ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਜੇਠ ਮਹੀਨੇ 'ਤੇ ਗੱਲ ਕਰਾਂਗੇ ਕਿ ਜੇਠ ਮਹੀਨੇ ਵਿੱਚ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕੀ ਉਪਦੇਸ਼ ਦਿੰਦੇ ਹਨ ਅਤੇ ਆਪਾਂ ਕੀ ਇਸ ਮਹੀਨੇ ਵਿੱਚ ਕਮਾਉਣਾ ਹੈ। ਹਰ ਜੇਠ ਜੁੜੰਦਾ ਲੋੜੀਐ ਜਿਸ ਅੱਗੇ ਸਭ ਨਿਵੰਨ, ਹਰ ਸੱਜਣ ਦਾਵਣ ਲੱਗਿਆ ਕਿਸੇ ਨ ਦੇਈ ਬੰਨ। ਸੋ ਆਪਾਂ ਨੂੰ ਸਭ ਤੋਂ ਪਹਿਲਾਂ ਫਰਮਾਨ ਹੈ ਕਿ ਹਰ ਜੇਠ ਜੁੜੰਦਾ ਲੋੜੀਐ। ਹਰ ਜੇਠ, ਜੇਠ ਕਹਿੰਦੇ ਨੇ ਸਭ ਤੋਂ ਵੱਡੇ ਨੂੰ, ਸਭ ਤੋਂ ਵੱਡਾ ਹੈ ਸਤਪੁਰਖ, ਸਭ ਤੋਂ ਵੱਡਾ ਹੈ ਪਰਮੇਸ਼ਰ। ਸੋ ਆਪਾਂ ਹਰ ਜੇਠ ਜੁੜੰਦਾ ਉਸ ਹਰ ਪਰਮੇਸ਼ਵਰ ਨੂੰ ਲੋੜੀਏ, ਉਹਦੇ ਨਾਲ ਜੁੜੀਏ, ਉਹਨੂੰ ਲੱਭੀਏ। ਜਿਸ ਅੱਗੇ ਸਭ ਨਿਵਣ, ਜਿਹਦੇ ਅੱਗੇ ਸਾਰੇ ਨਿਵਦੇ ਨੇ। ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਹਰ ਸੱਜਣ ਦਾਵਣ ਲੱਗਿਆ, ਹਰ ਸੱਜਣ ਨਾਲ ਮਿਲ ਕੇ ਕਿਸੇ ਨਾ ਦੇਈ ਬੰਨ। ਫਿਰ ਉਹ ਆਪਾਂ ਨੂੰ ਕੋਈ ਵੀ ਬੰਧਨ ਦੇ ਵਿੱਚ ਨਹੀਂ ਰੱਖਦਾ, ਸਾਰੇ ਬੰਧਨਾਂ ਤੋਂ ਮੁਕਤ ਕਰ ਦਿੰਦਾ ਹੈ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੇ ਨਾਹੀ ਸੰਨ। ਮਾਣਕ ਮੋਤੀ ਨਾਮ ਹੈ ਪ੍ਰਭੂ ਦਾ, ਉਸ ਦੇ ਨਾਲ ਲੱਗਦੇ ਹੀ ਫਿਰ ਆਪਾਂ ਨੂੰ ਕੋਈ ਵੀ ਸੰਨ ਨਹੀਂ ਲੱਗਦੀ, ਕੋਈ ਵੀ ਸਾਡੇ ਕੋਲੋਂ ਚੋਰੀ ਨਹੀਂ ਕਰ ਸਕਦਾ। ਉਹ ਐਸਾ ਖਜ਼ਾਨਾ ਹੈ ਜਿਹੜਾ ਕਿ ਚੋਰੀ ਨਹੀਂ ਕੀਤਾ ਜਾ ਸਕਦਾ, ਉਹ ਸਦਾ ਆਪਣੇ ਨਾਲ ਹੀ ਜਾਂਦਾ ਹੈ। ਰੰਗ ਸਭੇ ਨਾਰਾਇਣੇ ਜੇਤੇ ਮਨ ਭਾਵਨ, ਜੋ ਹਰ ਲੋੜ੍ਹੇ ਸੋ ਕਰੇ ਸੋਈ ਜੀ ਕਰਨ। ਅੱਗੇ ਸਾਨੂੰ ਮਹਾਰਾਜ ਜੀ ਉਪਦੇਸ਼ ਦਿੰਦੇ ਨੇ, ਰੰਗ ਸਭੇ ਨਾਰਾਇਣੇ, ਸਾਰੇ ਜਿਹੜੇ ਰੰਗ ਸਾਰੇ ਵੀ ਜਿਹੜੇ ਆਪਾਂ ਦੇਖ ਰਹੇ ਹਾਂ ਇਸ ਸ੍ਰਿਸ਼ਟੀ ਦੇ ਵਿੱਚ, ਉਹ ਸਭ ਨਾਰਾਇਣ ਦੇ ਹੀ ਨੇ, ਉਸੇ ਪਰਮੇਸ਼ਵਰ ਦੇ ਨੇ। ਜੇਤੇ ਮਨ ਭਾਵਨ, ਜਿੰਨੇ ਵੀ ਮਨ ਨੇ ਉਹ ਉਹਨੂੰ ਜੋ ਭਾਉਂਦੇ ਨੇ ਉਹੀ ਕਰਵਾਉਂਦਾ ਹੈ, ਉਹਦੇ ਭਾਣੇ ਵਿੱਚ ਹੀ ਚੱਲਦੇ ਨੇ। ਜੋ ਉਹਨੂੰ ਭਾਉਂਦਾ ਹੈ ਸੋਈ ਪਰਮੇਸ਼ਰ ਆਪਣੇ ਤੋਂ ਕਰਵਾਉਂਦਾ ਹੈ। ਉਹ ਉਸੇ ਜਿਹਦੇ 'ਚ ਰਾਜ਼ੀ ਰਹਿੰਦਾ ਹੈ ਉਹੀ ਕਰਵਾਉਂਦਾ ਹੈ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਏ ਧੰਨ, ਆਪਣ ਲੀਆ ਜੇ ਮਿਲੇ ਵਿਛੜ ਕਿਉ ਰੋਵਨ।
ਜੋ ਪ੍ਰਭ ਕੀਤੇ ਆਪਣੇ, ਜਿਹੜੇ ਉਸ ਪਰਮੇਸ਼ਰ ਨੇ ਆਪਣੇ ਨਾਲ ਰਲਾ ਲਏ ਨੇ, ਜੋ ਉਸ ਪ੍ਰਭੂ ਪਰਮੇਸ਼ਵਰ ਨੇ ਆਪਣੇ ਨਾਲ ਮਿਲਾ ਲਏ ਨੇ, ਉਹਨਾਂ ਨੂੰ ਹੀ ਧੰਨ ਕਿਹਾ ਜਾ ਸਕਦਾ ਹੈ। ਸੇਈ ਕਹੀਏ ਧੰਨ। ਆਪਣ ਲੀਆ ਜੇ ਮਿਲੇ ਵਿਛੜ ਕਿਉ ਰੋਵਨ। ਜੇ ਉਹ ਆਪ ਮਿਲਿਆ ਜਾ ਸਕਦਾ ਹੁੰਦਾ ਤਾਂ ਫਿਰ ਆਪਾਂ ਸਾਰੇ ਰੋਂਦੇ ਹੀ ਕਿਉਂ? ਸੋ ਆਪਣਾ ਜਿਹੜਾ ਰੋਣਾ ਹੈ, ਸੋ ਆਪਣੇ ਜਿਹੜੇ ਅੰਦਰ ਤ੍ਰਿਸ਼ਨਾ ਅਗਨ ਦੇ ਕਾਰਨ ਵਿਕਾਰ ਹਨ, ਜਿਨ੍ਹਾਂ ਕਰਕੇ ਸਾਨੂੰ ਤ੍ਰਿਸ਼ਨਾ ਲੱਗਦੀ ਹੈ, ਆਪਾਂ ਰੋਂਦੇ ਹਾਂ, ਜਿਹਦੇ ਕਰਕੇ ਆਪਾਂ ਦੁੱਖ ਮਾਣਦੇ ਹਾਂ। ਜਦੋਂ ਉਸ ਪਰਮੇਸ਼ਰ ਨਾਲ ਜੁੜ ਜਾਂਦੇ ਹਾਂ ਤਾਂ ਫਿਰ ਕੋਈ ਰੋਣਾ ਨਹੀਂ ਰਹਿ ਜਾਂਦਾ, ਸਾਰੇ ਦੁੱਖ ਪਰਮੇਸ਼ਰ ਤੁਹਾਡੇ ਹਰ ਲੈਂਦਾ ਹੈ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੇ ਭਾਗ ਮਥੰਨ। ਸਾਧੂ ਸੰਗ ਪ੍ਰਾਪਤੇ, ਸੋ ਪਰਮੇਸ਼ਵਰ ਦਾ ਗਿਆਨ, ਪਰਮੇਸ਼ਵਰ ਦਾ ਰਸਤਾ, ਪਰਮੇਸ਼ਵਰ ਦੀ ਪ੍ਰਾਪਤੀ ਸਾਧੂ ਦੇ ਸੰਗ ਹੁੰਦੀ ਹੈ। ਫਿਰ ਉਹ ਪੂਰਾ ਨਾਨਕ ਰੰਗ ਮਾਨਣ, ਫਿਰ ਉਹ ਰੰਗ ਮਾਣਦੇ ਨੇ ਪਰਮੇਸ਼ਵਰ ਦੇ, ਭਾਣੇ ਵਿੱਚ ਰਹਿੰਦੇ ਨੇ ਪਰਮੇਸ਼ਵਰ ਦੇ ਔਰ ਪਰਮੇਸ਼ਰ ਦੇ ਕਹੇ ਦੇ ਵਿੱਚ ਚੱਲਦੇ ਨੇ, ਸੁੱਖ ਦੁੱਖ ਨੂੰ ਸਮ ਕਰਕੇ ਮੰਨਦੇ ਨੇ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੇ ਭਾਗ ਮਥੰਨ। ਹਰ ਜੇਠ ਰੰਗੀਲਾ, ਹਰ ਜੇਠ ਸਭ ਤੋਂ ਵੱਡਾ ਪਰਮ ਪੁਰਖ ਜਿਸ ਵੱਲ ਹੋ ਜਾਂਦਾ ਹੈ, ਉਹ ਧਨੀ ਹੋ ਜਾਂਦਾ ਹੈ। ਉਹਦੇ ਭਾਗ ਜਿਹੜੇ ਨੇ ਫਿਰ ਉਹ ਚੰਗੇ ਭਾਗ ਬਣ ਜਾਂਦੇ ਹਨ, ਉੱਤਮ ਭਾਗ ਬਣ ਜਾਂਦੇ ਹਨ, ਉਹ ਫਿਰ ਧੰਨ ਹੋ ਜਾਂਦੇ ਹਨ, ਉਹ ਸਭ ਤੋਂ ਅਮੀਰ ਮੰਨੇ ਜਾਂਦੇ ਹਨ। ਸੋ ਇਸ ਮਹੀਨੇ, ਜੇਠ ਦੇ ਮਹੀਨੇ ਵਿੱਚ ਪਰਮੇਸ਼ਵਰ ਪ੍ਰਾਪਤੀ ਦਾ ਜ਼ਰੀਆ ਹੈ। ਉਸ ਪਰਮੇਸ਼ਵਰ ਦੇ ਭਾਣੇ ਵਿੱਚ ਚੱਲੀਏ, ਸੁੱਖ ਦੁੱਖ ਨੂੰ ਸਮ ਕਰਕੇ ਮੰਨੀਏ ਔਰ ਉਸ ਪਰਦੀ ਪਰਮੇਸ਼ਵਰ ਦੇ ਗੁਣ ਗਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।